EPFO ਮੈਂਬਰਾਂ ਲਈ ਖੁਸ਼ਖਬਰੀ, PF ਖਾਤੇ ਵਿੱਚ ਵਿਆਜ ਦੇ ਪੈਸੇ ਆਉਣੇ ਸ਼ੁਰੂ। ਹੁਣ ਕਿਸਾਨਾਂ ਨੂੰ ਮਿਲੇਗੀ ਪੈਨਸ਼ਨ ਦੀ ਰਾਸ਼ੀ, ਬਸ ਹਰ ਮਹੀਨੇ ਜਮ੍ਹਾਂ ਕਰਨੇ ਹੋਣਗੇ 55 ਰੁਪਏ। ਕੀ ਹੁੰਦਾ ਹੈ Farm16, ਜਾਣੋ ਇਸ ਦੇ ਬਿਨਾਂ Incometaxreturn ਭਰੀ ਜਾ ਸਕਦੀ ਹੈ ਜਾਂ ਫਿਰ ਨਹੀਂ। PMKisanscheme ਵਿੱਚ ਫਸ ਸਕਦੀ ਹੈ ਤੁਹਾਡੀ ਕਿਸ਼ਤ, ਜਲਦੀ ਕਰ ਲਓ ਇਹ ਕੰਮ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਕਰਮਚਾਰੀ ਭਵਿੱਖ ਨਿਧੀ ਸੰਗਠਨ ਨੇ ਵਿੱਤੀ ਸਾਲ 2024-25 ਲਈ ਭਵਿੱਖ ਨਿਧੀ ਖਾਤੇ ਵਿੱਚ ਵਿਆਜ ਕ੍ਰੈਡਿਟ ਕਰਨਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ EPFO ਦੁਆਰਾ ਅਜੇ ਤੱਕ ਕੋਈ ਰਸਮੀ ਸੂਚਨਾ ਜਾਂ SMS ਜਾਰੀ ਨਹੀਂ ਕੀਤਾ ਗਿਆ, ਪਰ ਬਹੁਤ ਸਾਰੇ ਖਾਤਾ ਧਾਰਕਾਂ ਨੇ ਆਪਣੇ PF ਬਕਾਏ ਵਿੱਚ ਵਾਧਾ ਦੇਖਿਆ ਹੈ। ਸਰਕਾਰ ਨੇ ਹਾਲ ਹੀ ਵਿੱਚ EPF ਲਈ 8.25% ਦੀ ਵਿਆਜ ਦਰ ਨੂੰ ਮਨਜ਼ੂਰੀ ਦਿੱਤੀ ਹੈ। ਇਹ ਫਰਵਰੀ 2025 ਵਿੱਚ EPFO board ਦੁਆਰਾ ਕੀਤੀ ਗਈ ਸਿਫਾਰਿਸ਼ ਦੇ ਅਨੁਸਾਰ ਹੈ। ਸਰਕਾਰ ਦੀ ਪ੍ਰਵਾਨਗੀ ਮਿਲਣ ਤੋਂ ਬਾਅਦ ਹੁਣ EPFO ਦੇਸ਼ ਭਰ ਦੇ 7 ਕਰੋੜ ਤੋਂ ਵੱਧ ਖਾਤਾ ਧਾਰਕਾਂ ਦੇ PF ਖਾਤਿਆਂ ਵਿੱਚ ਸਾਲਾਨਾ ਵਿਆਜ ਕ੍ਰੈਡਿਟ ਕਰ ਰਿਹਾ ਹੈ। EPF passbook ਵਿੱਚ ਵਿਆਜ ਕ੍ਰੈਡਿਟ ਦੀ ਜਾਂਚ ਕਿਵੇਂ ਕਰੀਏ? EPF ਖਾਤਾ ਧਾਰਕ ਜਾਂਚ ਕਰ ਸਕਦੇ ਹਨ ਕਿ ਉਹਨਾਂ ਦੇ ਖਾਤੇ ਵਿੱਚ ਵਿਆਜ ਆਇਆ ਹੈ ਜਾਂ ਫਿਰ ਨਹੀਂ। ਇਸ ਦੇ ਲਈ ਉਹਨਾਂ ਨੂੰ EPFO ਦੇ ਪਾਸਬੁੱਕ ਪੋਰਟਲ ਵਿੱਚ ਲੌਗਇਨ ਕਰਨਾ ਪਵੇਗਾ। ਪੂਰੀ ਪ੍ਰਕਿਰਿਆ ਹੇਠਾਂ ਦਿੱਤੀ ਗਈ ਹੈ। ਪਹਿਲਾ ਕਦਮ, EPFO passbook portal https://passbook.epfindia.gov.in ਤੇ ਜਾਓ। ਕਦਮ 2, ਆਪਣਾ universal account number UAN, password ਅਤੇ ਕੈਪਚਾ ਕੋਡ ਦਰਜ ਕਰਕੇ ਲੌਗਇਨ ਕਰੋ। ਕਦਮ 3, ਰਜਿਸਟਰਡ ਮੋਬਾਈਲ ਨੰਬਰ ਤੇ ਪ੍ਰਾਪਤ OTP ਦਰਜ ਕਰੋ। ਇਹ ਨੰਬਰ ਤੁਹਾਡੇ PF ਖਾਤੇ ਨਾਲ ਲਿੰਕ ਹੋਣਾ ਚਾਹੀਦਾ ਹੈ। ਕਦਮ 4, ਲੌਗਇਨ ਕਰਨ ਤੋਂ ਬਾਅਦ ਮੌਜੂਦਾ ਅਤੇ ਪੁਰਾਣੇ ਮਾਲਕਾਂ ਨਾਲ ਲਿੰਕ ਕੀਤੇ ਮੈਂਬਰ ID ਦੀ ਸੂਚੀ ਦਿਖਾਈ ਦੇਵੇਗੀ। ਕਦਮ 5, ਪਾਸਬੁੱਕ ਟੈਬ ਤੇ ਕਲਿੱਕ ਕਰੋ ਅਤੇ ਸੰਬੰਧਿਤ ਮੈਂਬਰ ID ਚੁਣ ਕੇ ਪਾਸਬੁੱਕ ਵੇਖੋ। ਪਾਸਬੁੱਕ ਹਰੇਕ ਵਿੱਤੀ ਸਾਲ ਲਈ ਕਰਮਚਾਰੀ ਅਤੇ ਮਾਲਕ ਦੇ ਯੋਗਦਾਨ ਦੇ ਨਾਲ-ਨਾਲ ਵਿਆਜ ਐਂਟਰੀਆਂ ਨੂੰ ਵੱਖਰੇ ਕਲਮਾਂ ਵਿੱਚ ਦਰਸਾਉਂਦੀ ਹੈ। ਪੋਰਟਲ ਤੇ ਇੱਕ ਗ੍ਰਾਫਿਕ ਦ੍ਰਿਸ਼ ਵੀ ਉਪਲਬਧ ਹੈ, ਜੋ ਡੇਟਾ ਨੂੰ ਸਮਝਣਾ ਆਸਾਨ ਬਣਾਉਂਦਾ ਹੈ। ਜੇਕਰ ਕੋਈ ਮੈਂਬਰ ID zero balance ਦਿਖਾਉਂਦਾ ਹੈ, ਤਾਂ ਇਹ ਦਰਸਾ ਸਕਦਾ ਹੈ ਕਿ ID ਨੂੰ ਮਿਲਾ ਦਿੱਤਾ ਗਿਆ ਹੈ ਜਾਂ ਇਸ ਤੋਂ ਰਕਮ ਪਹਿਲਾਂ ਹੀ ਕਢਵਾਈ ਜਾ ਚੁੱਕੀ ਹੈ। ਖਾਤਾ ਧਾਰਕ EPFO portal ਤੋਂ ਟ੍ਰਾਂਸਫਰ ਬੇਨਤੀ ਰਾਹੀਂ ਪੁਰਾਣੀਆਂ ਆਈਡੀਆਂ ਨੂੰ ਮੌਜੂਦਾ ਖਾਤੇ ਵਿੱਚ ਮਿਲਾ ਸਕਦੇ ਹਨ। ਇਹ ਯੋਜਨਾ ਕਿਸਾਨਾਂ ਨੂੰ ਬੁਢਾਪੇ 'ਚ ਦੇਵੇਗੀ ਪੈਨਸ਼ਨ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਇਹ ਯੋਜਨਾ ਕਿਸਾਨਾਂ ਨੂੰ ਬੁਢਾਪੇ ਵਿੱਚ ਦੇਵੇਗੀ ਪੈਨਸ਼ਨ। ਸਰਕਾਰ ਕਿਸਾਨਾਂ ਲਈ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਤੋਂ ਇਲਾਵਾ ਪ੍ਰਧਾਨ ਮੰਤਰੀ ਕਿਸਾਨ ਮਾਨਧਨ ਯੋਜਨਾ ਵੀ ਚਲਾ ਰਹੀ ਹੈ। ਇਸ ਯੋਜਨਾ ਦਾ ਉਦੇਸ਼ ਇਹ ਹੈ ਕਿ ਛੋਟੇ ਅਤੇ ਗਰੀਬ ਕਿਸਾਨਾਂ ਨੂੰ ਬੁਢਾਪੇ ਵਿੱਚ ਵੀ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਉਹਨਾਂ ਨੂੰ ਹਰ ਮਹੀਨੇ 3000 ਰੁਪਏ ਦੀ ਪੈਨਸ਼ਨ ਮਿਲਦੀ ਰਹੇ। ਇਹ ਪੈਨਸ਼ਨ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਕਿਸਾਨ 60 ਸਾਲ ਦਾ ਹੋ ਜਾਂਦਾ ਹੈ। ਇਹ ਯੋਜਨਾ ਖਾਸ ਤੌਰ ਤੇ ਉਹਨਾਂ ਕਿਸਾਨਾਂ ਲਈ ਬਣਾਈ ਗਈ ਹੈ ਜਿਨ੍ਹਾਂ ਦੀ ਆਮਦਨ ਘੱਟ ਹੈ ਅਤੇ ਬੁਢਾਪੇ ਵਿੱਚ ਕੋਈ ਸਹਾਰਾ ਨਹੀਂ ਹੁੰਦਾ। ਇਸ ਯੋਜਨਾ ਵਿੱਚ ਕਿਸਾਨ ਹਰ ਮਹੀਨੇ ਕੁਝ ਪੈਸੇ ਜਮ੍ਹਾਂ ਕਰਦੇ ਹਨ ਅਤੇ ਸਰਕਾਰ ਵੀ ਇਸ ਵਿੱਚ ਇੰਨੀ ਹੀ ਰਕਮ ਜੋੜਦੀ ਹੈ। ਜਦੋਂ ਕਿਸਾਨ 60 ਸਾਲ ਦੀ ਉਮਰ ਪਾਰ ਕਰਦਾ ਹੈ, ਤਾਂ ਉਸ ਨੂੰ ਹਰ ਮਹੀਨੇ 3000 ਰੁਪਏ ਪੈਨਸ਼ਨ ਮਿਲਦੀ ਹੈ, ਤਾਂ ਜੋ ਉਹ ਆਪਣੇ ਖਰਚੇ ਆਸਾਨੀ ਨਾਲ ਚਲਾ ਸਕੇ। ਸਿਰਫ ਉਹ ਕਿਸਾਨ ਇਸ ਯੋਜਨਾ ਦਾ ਲਾਭ ਲੈ ਸਕਦੇ ਹਨ ਜਿਨ੍ਹਾਂ ਦੀ ਉਮਰ 18 ਤੋਂ 40 ਸਾਲ ਦੇ ਵਿਚਕਾਰ ਹੈ ਅਤੇ ਜਿਨ੍ਹਾਂ ਕੋਲ 2 ਹੈਕਟੇਅਰ ਤੋਂ ਘੱਟ ਜ਼ਮੀਨ ਹੈ। ਜੇਕਰ ਕੋਈ ਕਿਸਾਨ 15,000 ਰੁਪਏ ਤੋਂ ਵੱਧ ਕਮਾਉਂਦਾ ਹੈ ਜਾਂ ਆਮਦਨ ਟੈਕਸ ਅਦਾ ਕਰਦਾ ਹੈ, ਤਾਂ ਉਹ ਇਸ ਯੋਜਨਾ ਵਿੱਚ ਸ਼ਾਮਿਲ ਨਹੀਂ ਹੋ ਸਕਦਾ। ਹਰ ਮਹੀਨੇ ਕਿੰਨੇ ਪੈਸੇ ਜਮ੍ਹਾਂ ਕਰਵਾਉਣੇ ਪੈਣਗੇ? ਕਿਸਾਨ ਦੀ ਉਮਰ ਦੇ ਹਿਸਾਬ ਨਾਲ ਹਰ ਮਹੀਨੇ 55 ਤੋਂ 200 ਰੁਪਏ ਜਮ੍ਹਾਂ ਕਰਵਾਉਣੇ ਪੈਣਗੇ। ਉਦਾਹਰਣ ਵਜੋਂ, ਜੇ ਕੋਈ ਕਿਸਾਨ 18 ਸਾਲ ਦਾ ਹੈ ਤਾਂ ਉਸ ਨੂੰ ਪ੍ਰਤੀ ਮਹੀਨਾ 55 ਰੁਪਏ ਦੇਣੇ ਪੈਣਗੇ ਅਤੇ ਜੇਕਰ ਕੋਈ 40 ਸਾਲ ਦਾ ਹੈ ਤਾਂ ਉਸ ਨੂੰ 200 ਰੁਪਏ ਦੇਣੇ ਪੈਣਗੇ। ਜੇਕਰ ਕਿਸਾਨ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦਾ ਲਾਭ ਲੈ ਰਹੇ ਹਨ, ਤਾਂ ਉਹਨਾਂ ਲਈ ਇਹ ਪੈਸਾ ਇਸ ਵਿੱਚੋਂ ਕੱਟਿਆ ਜਾਵੇਗਾ। ਵੱਖਰੇ ਤੌਰ ਤੇ ਭੁਗਤਾਨ ਕਰਨ ਦੀ ਵੀ ਲੋੜ ਨਹੀਂ ਹੋਵੇਗੀ। ਕਿਵੇਂ ਕਰਨਾ ਹੈ ਅਪਲਾਈ? ਇਸ ਯੋਜਨਾ ਵਿੱਚ ਸ਼ਾਮਿਲ ਹੋਣ ਵਾਲੇ ਕਿਸਾਨ ਆਪਣੇ ਨਜ਼ਦੀਕੀ ਕਾਮਨ ਸਰਵਿਸ ਸੈਂਟਰ ਤੇ ਜਾ ਕੇ ਫਾਰਮ ਭਰ ਸਕਦੇ ਹਨ। ਇਸ ਦੇ ਨਾਲ ਤੁਹਾਨੂੰ ਆਧਾਰ ਕਾਰਡ, ਬੈਂਕ ਪਾਸਬੁੱਕ, ਜ਼ਮੀਨ ਦੇ ਕਾਗਜ਼ਾਤ ਅਤੇ ਪਾਸਪੋਰਟ ਸਾਈਜ਼ ਫੋਟੋ ਲੈਣੀ ਪਵੇਗੀ। ਜੇਕਰ ਤੁਸੀਂ ਆਨਲਾਈਨ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੈਬਸਾਈਟ maandhan.in ਤੇ ਜਾ ਕੇ ਵੀ ਰਜਿਸਟਰ ਕਰ ਸਕਦੇ ਹੋ। ਪਰਿਵਾਰ ਨੂੰ ਵੀ ਮਿਲੇਗਾ ਲਾਭ। ਜੇਕਰ ਇਸ ਯੋਜਨਾ ਨਾਲ ਜੁੜੇ ਕਿਸਾਨ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਦੀ ਪਤਨੀ ਜਾਂ ਪਤੀ ਨੂੰ ਹਰ ਮਹੀਨੇ 1500 ਰੁਪਏ ਪੈਨਸ਼ਨ ਮਿਲਦੀ ਹੈ। ਇਸ ਨਾਲ ਪਰਿਵਾਰ ਨੂੰ ਕੁਝ ਰਾਹਤ ਮਿਲਦੀ ਹੈ। ਕੁੱਲ ਮਿਲਾ ਕੇ ਪ੍ਰਧਾਨ ਮੰਤਰੀ ਕਿਸਾਨ ਮਾਨਧਨ ਯੋਜਨਾ ਕਿਸਾਨਾਂ ਲਈ ਇੱਕ ਵੱਡਾ ਸਹਾਰਾ ਹੈ। ਇਹ ਯੋਜਨਾ ਉਹਨਾਂ ਨੂੰ ਬੁਢਾਪੇ ਵਿੱਚ ਸਤਿਕਾਰ ਅਤੇ ਵਿੱਤੀ ਸੁਰੱਖਿਆ ਪ੍ਰਦਾਨ ਕਰਦੀ ਹੈ, ਤਾਂ ਜੋ ਉਹ ਬਿਨਾਂ ਕਿਸੇ ਚਿੰਤਾ ਦੇ ਆਪਣੀ ਜ਼ਿੰਦਗੀ ਜੀ ਸਕਣ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਅਪਡੇਟ ਵੱਲ। ਕੀ ਹੁੰਦਾ ਹੈ Farm 16? ਜਾਣੋ ਇਹਨਾਂ ਦੇ ਬਿਨਾਂ Incometaxreturn ਭਰੀ ਜਾ ਸਕਦੀ ਹੈ ਜਾਂ ਫਿਰ ਨਹੀਂ। Farm 16 ਇੱਕ ਜ਼ਰੂਰੀ ਦਸਤਾਵੇਜ਼ ਹੈ। Farm 16 ਇੱਕ ਦਸਤਾਵੇਜ਼ ਉਹ ਹੈ ਜੋ ਤੁਹਾਡੀ ਕੰਪਨੀ ਜਾਂ ਉਸ ਜਗ੍ਹਾ ਦੁਆਰਾ ਦਿੱਤਾ ਜਾਂਦਾ ਹੈ ਜਿੱਥੇ ਤੁਸੀਂ ਕੰਮ ਕਰਦੇ ਹੋ। ਇਸ ਵਿੱਚ ਲਿਖਿਆ ਹੁੰਦਾ ਹੈ ਕਿ ਤੁਹਾਡੀ ਤਨਖਾਹ ਵਿੱਚੋਂ ਕਿੰਨਾ ਟੈਕਸ ਕੱਟਿਆ ਗਿਆ ਸੀ ਅਤੇ ਕਿੰਨਾ ਸਰਕਾਰ ਨੂੰ ਜਮ੍ਹਾਂ ਕੀਤਾ ਗਿਆ ਸੀ। ਇਹ ਦਸਤਾਵੇਜ਼ ਉਹਨਾਂ ਲਈ ਲਾਭਦਾਇਕ ਹੈ ਜੋ Incometaxreturn file ਕਰਨਾ ਚਾਹੁੰਦੇ ਹਨ। ਕੀ Farm 16 ਤੋਂ ਬਿਨਾਂ ITR file ਕੀਤਾ ਜਾ ਸਕਦਾ ਹੈ? ਹਾਂ, ਇਹ ਸੰਭਵ ਹੈ। ਭਾਵੇਂ ਤੁਹਾਡੇ ਕੋਲ Farm 16 ਨਹੀਂ ਹੈ, ਤਾਂ ਚਿੰਤਾ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੀ ਪੇ ਸਲਿੱਪ, ਬੈਂਕ ਸਟੇਟਮੈਂਟ, Farm 26AS ਅਤੇ AIS ਦੀ ਮਦਦ ਨਾਲ ਵੀ ITR ਭਰ ਸਕਦੇ ਹੋ। ਬਸ ਇਹ ਧਿਆਨ ਵਿੱਚ ਰੱਖੋ ਕਿ ਤੁਸੀਂ ਜੋ ਵੀ ਜਾਣਕਾਰੀ ਭਰਦੇ ਹੋ, ਉਹ ਸਹੀ ਹੋਣੀ ਚਾਹੀਦੀ ਹੈ। ਕੀ ਤੁਸੀਂ ਆਪਣਾ Farm 16 ਖੁਦ ਡਾਊਨਲੋਡ ਕਰ ਸਕਦੇ ਹੋ? ਨਹੀਂ, ਤੁਸੀਂ ਆਪਣੇ ਪੈਨ ਨੰਬਰ ਤੋਂ Farm 16 ਪ੍ਰਾਪਤ ਨਹੀਂ ਕਰ ਸਕਦੇ। ਸਿਰਫ ਕੰਪਨੀ ਇਸ ਨੂੰ ਡਾਊਨਲੋਡ ਕਰ ਸਕਦੀ ਹੈ ਅਤੇ ਤੁਹਾਨੂੰ ਭੇਜ ਸਕਦੀ ਹੈ। ਇਸ ਲਈ Farm 16 ਪ੍ਰਾਪਤ ਕਰਨ ਲਈ ਆਪਣੇ ਦਫ਼ਤਰ ਜਾਂ HR ਨਾਲ ਸੰਪਰਕ ਕਰੋ। Farm 16 ਕਦੋਂ ਉਪਲਬਧ ਹੁੰਦਾ ਹੈ? ਹਰ ਸਾਲ 15 ਜੂਨ ਤੱਕ ਕੰਪਨੀ ਨੂੰ ਆਪਣੇ ਕਰਮਚਾਰੀਆਂ ਨੂੰ Farm 16 ਦੇਣਾ ਪੈਂਦਾ ਹੈ। ਇਸ ਤੋਂ ਪਹਿਲਾਂ ਕੰਪਨੀ ਸਰਕਾਰ ਨੂੰ ਦੱਸਦੀ ਹੈ ਕਿ ਕਿਸ ਤੋਂ ਕਿੰਨਾ ਟੈਕਸ ਕੱਟਿਆ ਗਿਆ ਹੈ। ਉਸ ਤੋਂ ਬਾਅਦ ਹੀ Farm16 ਤਿਆਰ ਕੀਤਾ ਜਾਂਦਾ ਹੈ। Farm16 ਕਿਸ ਨੂੰ ਮਿਲਦਾ ਹੈ? ਸਿਰਫ ਉਸ ਵਿਅਕਤੀ ਨੂੰ Farm16 ਮਿਲੇਗਾ ਜਿਸ ਦੀ ਤਨਖਾਹ ਤੋਂ ਟੈਕਸ ਕੱਟਿਆ ਜਾਂਦਾ ਹੈ। ਜੇਕਰ ਤੁਹਾਡੀ ਆਮਦਨ ਤੇ ਟੈਕਸ ਨਹੀਂ ਕੱਟਿਆ ਜਾ ਰਿਹਾ, ਤਾਂ ਕੰਪਨੀ TDS ਨਹੀਂ ਕੱਟੇਗੀ ਅਤੇ ਫਿਰ Farm16 ਨਹੀਂ ਦੇਵੇਗੀ। ਨਵੀਂ ਟੈਕਸ ਪ੍ਰਣਾਲੀ ਵਿੱਚ 7 ਲੱਖ ਤੱਕ ਦੀ ਆਮਦਨ ਵਾਲੇ ਲੋਕਾਂ ਨੂੰ ਟੈਕਸ ਨਹੀਂ ਦੇਣਾ ਪੈਂਦਾ। ਪੁਰਾਣੀ ਟੈਕਸ ਪ੍ਰਣਾਲੀ ਵਿੱਚ 5 ਲੱਖ ਤੱਕ ਟੈਕਸ ਨਹੀਂ ਕੱਟਿਆ ਜਾਂਦਾ। ਇਸ ਲਈ ਜੇਕਰ ਤੁਹਾਡਾ ਟੈਕਸ ਨਹੀਂ ਕੱਟਿਆ ਜਾਂਦਾ, ਤਾਂ Farm16 ਵੀ ਉਪਲਬਧ ਨਹੀਂ ਹੋਵੇਗਾ। ਆਓ ਹੁਣ ਅੱਗੇ ਵਧਦੇ ਹਾਂ ਅਗਲੀ ਅਪਡੇਟ ਵੱਲ। PMKisanScheme ਦੇ ਵਿੱਚ ਨਾਮ ਆਧਾਰ ਤੋਂ ਵੱਖਰਾ ਹੈ ਤਾਂ ਤੁਹਾਡੀ ਕਿਸ਼ਤ ਫਸ ਸਕਦੀ ਹੈ, ਜਾਣੋ ਕਿਵੇਂ ਕਰਨਾ ਹੈ ਠੀਕ। ਦੇਸ਼ ਭਰ ਦੇ ਲੱਖਾਂ ਕਿਸਾਨ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ 20ਵੀਂ ਕਿਸ਼ਤ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ। ਸਰਕਾਰ ਦੀ ਇਸ ਡਾਇਰੈਕਟ ਬੈਨੀਫਿਟ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਹਰ 3 ਸਾਲ ਬਰਾਬਰ ਕਿਸ਼ਤਾਂ ਵਿੱਚ 6000 ਰੁਪਏ ਮਿਲਦੇ ਹਨ। ਹਰ 4 ਮਹੀਨਿਆਂ ਬਾਅਦ 2000 ਰੁਪਏ ਦੀ ਕਿਸ਼ਤ ਸਿੱਧੇ ਕਿਸਾਨਾਂ ਦੇ ਬੈਂਕ ਖਾਤੇ ਵਿੱਚ ਭੇਜੀ ਜਾਂਦੀ ਹੈ। ਜੇਕਰ ਤੁਸੀਂ ਸਮੇਂ ਸਿਰ 20ਵੀਂ ਕਿਸ਼ਤ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਜਲਦ ਤੋਂ ਜਲਦ eKYC ਪੂਰੀ ਕਰੋ ਅਤੇ ਆਪਣਾ ਨਾਮ, ਖਾਤਾ ਅਤੇ ਆਧਾਰ ਵੇਰਵਿਆਂ ਦੀ ਜਾਂਚ ਕਰੋ। ਕਈ ਵਾਰ ਕਿਸਾਨਾਂ ਦੀ ਕਿਸ਼ਤ ਇਸ ਕਾਰਨ ਫਸ ਜਾਂਦੀ ਹੈ ਜਦੋਂ ਯੋਜਨਾ ਵਿੱਚ ਦਿੱਤਾ ਗਿਆ ਨਾਮ ਆਧਾਰ ਤੋਂ ਵੱਖਰਾ ਪਾਇਆ ਜਾਂਦਾ ਹੈ। 20ਵੀਂ ਕਿਸ਼ਤ ਕਦੋਂ ਆਵੇਗੀ, ਆਓ ਜਾਣਦੇ ਹਾਂ। ਹਾਲਾਂਕਿ ਅਜੇ ਤੱਕ ਅਧਿਕਾਰਿਤ ਤਾਰੀਖ ਦਾ ਐਲਾਨ ਨਹੀਂ ਕੀਤਾ ਗਿਆ, ਪਰ ਮੀਡੀਆ ਰਿਪੋਰਟਾਂ ਅਨੁਸਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੁਲਾਈ ਦੇ ਪਹਿਲੇ ਹਫ਼ਤੇ ਵਿੱਚ ਇਸ ਕਿਸ਼ਤ ਨੂੰ ਜਾਰੀ ਕਰ ਸਕਦੇ ਹਨ। ਯਾਨੀ ਆਖਰੀ ਯਾਨੀ 19ਵੀਂ ਕਿਸ਼ਤ ਫਰਵਰੀ 2025 ਵਿੱਚ ਆਈ ਸੀ। ਇਸ ਲਈ ਹੁਣ 20ਵੀਂ ਕਿਸ਼ਤ ਦਾ ਸਮਾਂ ਆ ਗਿਆ। ਉਮੀਦ ਕੀਤੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੁਲਾਈ 2025 ਦੇ ਪਹਿਲੇ ਹਫ਼ਤੇ ਇਸ ਨੂੰ ਜਾਰੀ ਕਰਨਗੇ। ਜੇਕਰ ਨਾਮ ਆਧਾਰ ਨਾਲ ਮੇਲ ਨਹੀਂ ਖਾਂਦਾ, ਤਾਂ ਕਿਸ਼ਤ ਫਸ ਸਕਦੀ ਹੈ। ਬਹੁਤ ਸਾਰੇ ਕਿਸਾਨਾਂ ਨੂੰ ਕਿਸ਼ਤ ਸਿਰਫ ਇਸ ਲਈ ਰੁਕ ਜਾਂਦੀ ਹੈ ਕਿਉਂਕਿ ਉਹਨਾਂ ਦੇ PMKisan form ਵਿੱਚ ਭਰਿਆ ਨਾਮ ਆਧਾਰ ਕਾਰਡ ਨਾਲ ਮੇਲ ਨਹੀਂ ਖਾਂਦਾ। ਕਈ ਵਾਰ ਨਾਮ ਸਥਾਨਕ ਭਾਸ਼ਾ ਵਿੱਚ ਦਰਜ ਕੀਤਾ ਜਾਂਦਾ ਹੈ ਜਾਂ ਵਿਚਕਾਰਲਾ ਨਾਮ ਛੱਡ ਦਿੱਤਾ ਜਾਂਦਾ ਹੈ, ਜਿਸ ਕਾਰਨ ਆਧਾਰ ਨਾਲ ਮੇਲ ਕਰਨਾ ਸੰਭਵ ਨਹੀਂ ਹੁੰਦਾ ਅਤੇ ਕਿਸ਼ਤ ਰੁਕ ਜਾਂਦੀ ਹੈ। ਨਾਮ ਠੀਕ ਕਰਨ ਲਈ ਕੀ ਕਰਨਾ ਚਾਹੀਦਾ ਹੈ? ਆਨਲਾਈਨ ਵਿਧੀ: ਵੈਬਸਾਈਟ https://pmkisan.gov.in ਤੇ ਜਾਓ। ਫਾਰਮਰ ਕਾਰਨਰ ਵਿੱਚ ਸਵੈ ਰਜਿਸਟਰਡ ਕਿਸਾਨ ਦੇ ਅਪਡੇਟ ਤੇ ਕਲਿੱਕ ਕਰੋ। ਆਧਾਰ ਨੰਬਰ ਅਤੇ ਕੈਪਚਾ ਭਰੋ। ਆਧਾਰ ਕਾਰਡ ਵਿੱਚ ਨਾਮ ਜਿਵੇਂ ਹੈ ਉਵੇਂ ਹੀ ਭਰੋ ਅਤੇ ਇਸ ਨੂੰ ਜਮ੍ਹਾਂ ਕਰੋ। ਆਫਲਾਈਨ ਵਿਧੀ ਕੀ ਹੈ, ਆਓ ਜਾਣਦੇ ਹਾਂ। ਨਜ਼ਦੀਕੀ CSC ਕੇਂਦਰ ਜਾਂ ਖੇਤੀਬਾੜੀ ਵਿਭਾਗ ਦੇ ਦਫ਼ਤਰ ਜਾਓ। ਆਧਾਰ ਕਾਰਡ, ਜ਼ਮੀਨ ਦੇ ਕਾਗਜ਼ਾਤ, ਬੈਂਕ ਪਾਸਬੁੱਕ ਅਤੇ PM ਕਿਸਾਨ ID ਆਪਣੇ ਨਾਲ ਲੈ ਜਾਓ। ਉੱਥੇ ਤੁਸੀਂ ਨਾਮ, ਖਾਤਾ ਜਾਂ ਹੋਰ ਵੇਰਵੇ ਠੀਕ ਕਰਵਾ ਸਕਦੇ ਹੋ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।